ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਰੇ*ਡ ਕਰ ਭਾਰੀ ਮਾਤਰਾ 'ਚ ਫੜਿਆ ਨਸ਼ੀਲਾ ਕੈਮੀਕਲ।
ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।
ਡਰਮ ਅਤੇ ਕੇਨਾਂ ਭਰ ਕੇ ਸੜਕ ਕਿਨਾਰੇ ਲੁਕੋ ਰੱਖਿਆ ਸੀ ਵੱਡੀ ਮਾਤਰਾ 'ਚ ਨਸ਼ੀਲਾ ਪਦਾਰਥ।
ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ, ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ।
ਜਾਂਚ ਲਈ ਲੈਬ 'ਚ ਭੇਜੇ ਗਏ ਨਸ਼ੀਲੇ ਪਦਾਰਥ।
ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਉਂਦਾ ਜੀ। ਲਿਕੁਇਡ ਮਟੀਰੀਅਲ ਹੈ ਕੋਈ ਜੀ।
ਹਾਂਜੀ।
ਲਿਕੁਇਡ ਹੈ ਕੋਈ ਜੀ।
ਕਿਸ ਤਰ੍ਹਾਂ ਦਾ ਲਿਕੁਇਡ ਹੈ ਜੀ?
ਲਿਕੁਇਡ ਵਾਈਟ ਕਲਰ ਦਾ ਹੈ। ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਉਂਦਾ ਜੀ। ਇਹ ਆਪਣਾ ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।
ਈਟੀਓ ਸਾਹਿਬ ਵੀ ਆਏ ਸੀਗੇ?
ਹਾਂ, ਉਹਨਾਂ ਤੋਂ ਆਪਣਾ ਕੋਈ ਕੰਮ ਸੀਗਾ ਹੋਰ ਵੀ।
ਪਰ ਇਹ ਹਾਲੇ ਪੁਸ਼ਟੀ ਨਹੀਂ ਹੋ ਸਕੀ ਵੀ ਇਹ ਕਿਸ ਤਰ੍ਹਾਂ ਦਾ ਲਿਕੁਇਡ ਸੀਗਾ ਜੀ।
ਨਹੀਂ, ਹਾਲੇ ਕੁਛ ਨਹੀਂ ਹੋ ਗਿਆ, ਇਹ ਲੈਬ ਟੈਸਟ ਰਿਪੋਰਟ ਤੋਂ ਬਾਅਦ ਹੀ ਆਏਗਾ ਜੀ। ਐਸਐਸ ਸਾਹਿਬ ਵੱਲੋਂ ਕਹੋ ਕੀਤੀ ਜਾ ਰਹੀ ਕਾਰਵਾਈ।
ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ?
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ, ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ। ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ?
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ, ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ।
ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਰੇ*ਡ ਕਰ ਭਾਰੀ ਮਾਤਰਾ 'ਚ ਫੜਿਆ ਨਸ਼ੀਲਾ ਕੈਮੀਕਲ।
ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।
ਡਰਮ ਅਤੇ ਕੇਨਾਂ ਭਰ ਕੇ ਸੜਕ ਕਿਨਾਰੇ ਲੁਕੋ ਰੱਖਿਆ ਸੀ ਵੱਡੀ ਮਾਤਰਾ 'ਚ ਨਸ਼ੀਲਾ ਪਦਾਰਥ।
ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ, ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ। ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ।
ਜਾਂਚ ਲਈ ਲੈਬ 'ਚ ਭੇਜੇ ਗਏ ਨਸ਼ੀਲੇ ਪਦਾਰਥ।
ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਉਂਦਾ ਜੀ। ਲਿਕੁਇਡ ਮਟੀਰੀਅਲ ਹੈ ਕੋਈ ਜੀ।
ਹਾਂਜੀ।
ਲਿਕੁਇਡ ਹੈ ਕੋਈ ਜੀ।
ਕਿਸ ਤਰ੍ਹਾਂ ਦਾ ਲਿਕੁਇਡ ਹੈ ਜੀ?
ਲਿਕੁਇਡ ਵਾਈਟ ਕਲਰ ਦਾ ਹੈ। ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਉਂਦਾ ਜੀ। ਇਹ ਆਪਣਾ ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।
ਈਟੀਓ ਸਾਹਿਬ ਵੀ ਆਏ ਸੀਗੇ?
ਹਾਂ, ਉਹਨਾਂ ਤੋਂ ਆਪਣਾ ਕੋਈ ਕੰਮ ਸੀਗਾ ਹੋਰ ਵੀ।
ਪਰ ਇਹ ਹਾਲੇ ਪੁਸ਼ਟੀ ਨਹੀਂ ਹੋ ਸਕੀ ਵੀ ਇਹ ਕਿਸ ਤਰ੍ਹਾਂ ਦਾ ਲਿਕੁਇਡ ਸੀਗਾ ਜੀ।
ਨਹੀਂ, ਹਾਲੇ ਕੁਛ ਨਹੀਂ ਹੋ ਪਾਇਆ। ਇਹ ਲੈਬ ਟੈਸਟ ਰਿਪੋਰਟ ਤੋਂ ਬਾਅਦ ਹੀ ਆਏਗਾ ਜੀ। ਐਸਐਸ ਸਾਹਿਬ ਵੱਲੋਂ ਕਹੋ ਕੀਤੀ ਜਾ ਰਹੀ ਕਾਰਵਾਈ।
ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਲੰਗਰ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ?
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ, ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ। ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ। ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਲੰਗਰ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ?
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ, ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ। ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ।